ਸ਼ੀਸ਼ੇ ਨਾਲੋਂ ਨਾਜ਼ੁਕ ਦਿਲ ਹੈ, ਸ਼ੀਸ਼ੇ ਨਾਲੋਂ ਨਾਜ਼ੁਕ ਦਿਲ ਹੈ, ਦਿਲ ਮੇਰਾ ਤੂੰ ਤੋੜੀ ਨਾ। ਵੇਖੀਂ ਸੱਜਣਾ ਸਮਝ ਖਿਲੌਣਾ, ਐਵੇਂ ਕਿਤੇ ਮਰੋੜੀ ਨਾ। ਅੱਲ੍ਹੜ ਜਈਆਂ ਸੱਧਰਾਂ ਮੇਰੀਆਂ, ਅੱਲ੍ਹੜ ਉਮਰ ਦਾ ਹਾਣੀ ਮੈਂ। ਅੱਲ੍ਹੜ ਜਈਆਂ ਸੱਧਰਾਂ ਮੇਰੀਆਂ, ਅੱਲ੍ਹੜ ਉਮਰ ਦਾ ਹਾਣੀ ਮੈਂ। ਤੂੰ ਅੱਲ੍ਹੜਪੁਣੇ ਵਿੱਚ ਆ ਕੇ ਵੇਖੀਂ, ਰੂਹ ਮੇਰੀ ਝੰਜੋੜੀ ਨਾ। ਦੁਨੀਆ ਸਾਡੇ ਤੇ ਸੜਦੀ ਭੁੱਜਦੀ, ਦੁਨੀਆ ਸਾਡੇ ਤੇ ਸੜਦੀ ਭੁੱਜਦੀ, ਦੁਨੀਆ ਸਾਡੀ ਵੈਰੀ ਏ। ਉਹ ਸਾਡੇ ਵਰਗੇ ਸੱਜਣ ਸੱਜਣਾ ਮਿਲਣੇ ਲੱਖ ਕਰੋੜੀ ਨਾ। ਤੇ ਸ਼ੀਸ਼ੇ ਨਾਲੋਂ ਨਾਜ਼ੁਕ ਦਿਲ ਹੈ, ਦਿਲ ਮੇਰਾ ਤੂੰ ਤੋੜੀ ਨਾ। ਅੱਗੇ ਜੀ, ਬਣ ਮੋਮ ਮੈਂ ਨਾਲ ਅੱਗ ਦੇ ਲਾ ਬੈਠਾ ਹਾਂ ਯਾਰੀ। ਬਣ ਮੋਮ ਮੈਂ ਨਾਲ ਅੱਗ ਦੇ ਲਾ ਬੈਠਾ ਹਾਂ ਯਾਰੀ। ਜਲਣਾ ਮੇਰਾ ਸੁਭਾਵਕ ਹੈ, ਤੂੰ ਪਿੱਛੋਂ ਹੰਝੂ ਰੋੜੀ ਨਾ। ਉੱਡਦੇ ਪਰਿੰਦਿਆਂ ਦਾ ਪਰਛਾਵਾਂ ਹੱਥ ਤੇਰੇ ਨਹੀਂ ਆਉਣਾ। ਉੱਡਦੇ ਪਰਿੰਦਿਆਂ ਦਾ ਪਰਛਾਵਾਂ ਹੱਥ ਤੇਰੇ ਨਹੀਂ ਆਉਣਾ। Nasib Diwana ਵਗਦੇ ਪਾਣੀ ਦੂਜੇ ਪਾਸੇ ਮੋੜੀ ਨਾ। ਤੇ ਸ਼ੀਸ਼ੇ ਨਾਲੋਂ ਨਾਜ਼ੁਕ ਦਿਲ ਹੈ, ਦਿਲ ਮੇਰਾ ਤੂੰ ਤੋੜੀ ਨਾ, ਦਿਲ ਮੇਰਾ ਤੂੰ ਤੋੜੀ ਨਾ।